ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਤੇ ਗੱਲਬਾਤ ਕਰਾਵਾਂਗੇ ਬਾਈ ਨਾਲ। ਦੋ ਝੋਟੀਆਂ ਸੂਈਆਂ ਸਵਾਈਆਂ ਪਲੂਣਾ, ਦੋ ਦਿਨਾਂ ਦੀ ਸੂਈ, ਕੋਈ ਇੱਕ ਦਿਨ ਦੀ ਸੂਈ ਵੀ ਗੱਲਬਾਤ ਕਰਾਵਾਂਗੇ ਦੋ ਝੋਟੀਆਂ। ਤੇ ਬਾਈ ਰਾਜ ਕੋਲੇ ਫੇਰ ਪਹੁੰਚੇ ਪਿੰਡ ਸਹਿਣਾ। ਤੇ ਆ ਜਾ ਵੀਰੇ।
ਹੋਰ ਬੂਟੇ ਕੀ ਹਾਲ ਨੇ ਵੀਰੇ?
ਹੋ ਵਧੀਆ ਵੀਰੇ, ਹੋ ਠੀਕ ਠਾਕ ਹੋ?
ਵਧੀਆ ਵੀਰੇ ਬੂਟੇ, ਵਧੀਆ, ਠੀਕ ਠਾਕ।
ਤੇ ਰਾਜ ਨੰਬਰ ਬੋਲੋ।
ਨੰਬਰ ਵੀਰੇ ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ, ਸੰਤਾਲੀ ਜ਼ੀਰੋ ਸੋਲਾਂ।
ਸੰਤਾ ਅਠਾਨਵੇਂ ਸੱਤ ਤਰੇਹਠ ਸੰਤਾਲੀ ਜੀ। ਠੀਕ ਆ ਵੀਰੇ। ਤੇ ਰਾਜ ਪਿੰਡ, ਨਾਮ, ਐਡਰੈਸ?
ਹਾਂ, ਜ਼ਿਲ੍ਹਾ ਬਰਨਾਲਾ ਵੀਰੇ ਆਪਣਾ, ਪਿੰਡ ਸਹਿਣਾ, ਨੇੜੇ ਪੱਖੋ ਕੈਂਚੀਆਂ ਤੇ ਭਦੌੜ ਰਹਿ ਜਾਂਦਾ ਆਪਾਂ ਨੂੰ, ਤੇ ਬਾਕੀ ਤਹਿਸੀਲ ਤਪਾ ਆਪਣੀ।
ਠੀਕ ਆ। ਹੂੰ, ਓਕੇ ਬਾਈ, ਓਕੇ। ਤਹਿਸੀਲ ਤਾਂ ਅੱਜ ਦੋ ਝੋਟੀਆਂ ਦਿਖਾਵਾਂਗੇ।
ਹਾਂ, ਅੱਜ ਦੋ ਦਿਖਾਵਾਂਗੇ ਵੀਰੇ, ਮਾਲ ਤਾਂ ਹੈਗਾ ਆਪਣਾ ਅੱਠ ਦਸ, ਅੱਠ ਦਸ ਝੋਟੀਆਂ ਨੇ, ਦੋ ਹੀ ਪਾਵਾਂਗੇ।
ਠੀਕ ਆ, ਆਹ ਦੇਖੋ ਜੀ। ਤੇ ਬਾਕੀ ਦਾ ਉਹ ਜਿਹੜੀਆਂ ਲੋਟ ਆ ਉਹੀ ਪਾਉਣੀਆਂ।
ਹਾਂ, ਆਹ ਕੱਟੀ ਆਪਾਂ ਕੱਲ ਪਰਸੋਂ ਨੂੰ ਪਾਵਾਂਗੇ, ਨੀਲੀ ਰਾਵੀ ਆ, ਇਹ ਤਾਜੀ ਸੂਈ ਵੀ ਆ, ਇਹ ਰਾਤ ਦੀ ਆਈ ਆ, ਇਹ ਵੀ ਸੇਵਾ ਜਿਹਾ ਕਰਦੀ ਆ, ਇਹ ਝੋਟੀਆਂ ਥੱਲੇ ਤਿਆਰ ਆ ਜਾਣੀ ਕਿ ਹੈ ਤਾਜ਼ੀਆਂ ਇਹ ਵੀ।
ਠੀਕ ਆ, ਹਜੇ ਤਾਜੀ ਸੂਈ। ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ। ਤੇਰਾ ਤੇਰਾ ਜਿਹੜੀ ਆਪਾਂ ਪਰਸੋਂ ਵੀਡੀਓ ਪਾਈ ਸੀ ਝੋਟੀ ਦੀ, ਕਿੰਨੇ ਚਿਰ ਚ ਵਿਕ ਗਈ ਸੀ?
ਉਹ ਪੰਦਰਾਂ ਵੀਹ ਮਿੰਟਾਂ 'ਚ ਸੇਲ ਹੋ ਗਈ ਸੀ ਵੀਰੇ।
ਕਿੱਥੇ ਉੱਠ ਗਈ ਵੀਰੇ?
ਉਹ ਚੰਡੀਗੜ੍ਹ ਗਈ ਆ, ਇੱਧਰ ਚੰਡੀਗੜ੍ਹ ਦੇ ਡੇਰਾ ਵਸੀ, ਡੇਰਾ ਵਸੀ ਦੇ ਨਾਲ ਆ ਪਿੰਡ ਕੁਚਲਾ, ਆਨਲਾਈਨ ਹੀ ਗਈ ਆ ਵੀਰੇ ਗੱਡੀ।
ਆਨਲਾਈਨ ਗਈ ਹੈਗੀ? ਆਨਲਾਈਨ ਕੋਈ ਲਾਂਭਾ ਤਾਂ ਨਹੀਂ ਆਇਆ ਆਨਲਾਈਨ ਦਾ?
ਮੈਂ ਕਹਿੰਦਾ ਕਹਿੰਦੇ ਵੀ ਦਸ ਕਿਲੋ ਬੋਲੀ ਕਹਿ ਕੇ ਤੋਰੀ ਸੀ ਆਪਾਂ, ਕਹਿੰਦੇ ਬਈ ਰੈਡੀ ਆ ਦਸ ਹੁਣ ਦੋਨੇ ਵੇਲਿਆਂ ਦੀ।
ਠੀਕ ਆ ਵੀਰੇ, ਓਕੇ। ਹੁਣ ਰਾਜ ਆਪਾਂ ਪਹਿਲੇ ਨੰਬਰ ਦੀ ਗੱਲ ਕਰ ਲਈਏ, ਚੰਗੇ ਕੱਦ ਕਾਠ ਵਾਲੀ ਝੋਟੀ ਹੈ ਜਿਹੜੀ,
ਪੂਰੀ ਫੁੱਲ ਸਾਈਜ਼ ਦੀ ਝੋਟੀ ਆ ਬਾਈ ਜਿਹਨੂੰ।
ਕਦੋਂ ਸੂਈ ਆ ਵੀਰੇ?
ਇਹ ਵੀਰੇ ਪਰਸੋਂ ਦੀ ਸੂਈ ਵੀ ਆ, ਦੀ ਕੱਲ ਆਈਆਂ ਇਹ ਝੋਟੀਆਂ ਦੋਨੇ।
ਠੀਕ ਆ ਵੀਰੇ,
ਆ ਦਿਖਾ ਦੇ ਨਾੜੂਆ ਜਮਾ ਬਿਲਕੁਲ ਗਿੱਲਾ, ਲੈ ਇਹ ਆ ਇੱਕ ਕਹਿਣ ਦੀ ਗੱਲ ਨਹੀਂ, ਲੈ ਆ ਦੇ ਲੈ।
ਆਹ ਦੇਖੋ ਜੀ ਗਿੱਲਾ ਨਾੜੂ ਆ, ਦੇਖੋ ਜੀ, ਆਹ ਦੇਖੋ ਜੀ। ਤੇ ਮਗਰ ਕੱਟਾ ਆ ਗਿਆ ਹਨਾ, ਤੇ ਝੋਟੀ ਦਾ ਸਾਈਜ਼ ਬਹੁਤ ਆ ਹਨਾ ਰਾਜ, ਬਰਾਬਰ ਖੜੀ।
ਹਾਂ, ਮਗਰ ਕੱਟਾ ਵੀਰੇ, ਫੁੱਲ ਸਾਈਜ਼ ਦੀ ਆ ਵੀਰੇ, ਫੁੱਲ ਦੀ ਸਿੱਪੀ ਵਾਲਾ ਸਿੰਗ ਲੱਗਿਆ ਹੋਇਆ ਝੋਟੀ ਨੂੰ, ਕੱਦ ਕਾਠ ਦਾ ਕੋਈ ਟਿਕਾਣਾ ਨਹੀਂ।
ਠੀਕ ਆ ਵੀਰੇ, ਆਹ ਦੇਖੋ ਜੀ।
ਲੈ ਵੱਡੀ ਬੁੱਢੀ ਬੌਲੇ ਚੋਂ ਵੀਰੇ ਆਇਆ ਕਿਲੋ ਖੰਡ ਛੱਡਣਾ ਪੈਂਦਾ ਤਾਜ਼ੀਆਂ ਕਰਕੇ।
ਬੌਲੇ ਤੋਂ ਤਾਂ ਨਹੀਂ ਹਜੇ ਪੂਰੀ ਖਾਲੀ? ਠੀਕ ਆ ਵੀਰੇ, ਠੀਕ ਆ। ਤੇ ਬੌਲਾ ਹੁਣ ਕਿੰਨਾ ਕੁ
ਹਾਂ, ਤੇ ਊਂ ਹੁਣ ਇਹਦਾ ਨੌ ਤੇ ਦਸ ਦੇ ਕਰੀਬ ਬੌਲਾ ਹੋਊ ਹੁਣ ਇਹਦੇ ਤੋਂ।
ਭਾਵੇਂ ਅਗਲਾ ਅੱਠ ਮੰਨ ਕੇ ਲੈ ਜੇ।
ਹਾਂ, ਜਾਣੀ ਕਿ ਦੁੱਧ ਯਾਰ ਬਾਹਲਾ ਨਹੀਂ, ਆਪਾਂ ਪੰਦਰਾਂ ਨਹੀਂ ਕਹਿੰਦੇ, ਚੌਦਾਂ ਨਹੀਂ ਕਹਿੰਦੇ, ਤੇਰਾਂ ਕਿਲੋ ਝੋਟੀ ਦੇ ਦੂ ਪਲੂਣੀ ਦੁੱਧ, ਤੇਰਾਂ ਕਿਲੋ ਪਲੂਣੀ।
ਹੂੰ, ਠੀਕ ਆ।
ਪਿੱਠ ਜਗਾਠਾ ਦਿਖਾ ਦੇ, ਪਿੱਠ ਪੁੱਠ ਦਿਖਾ ਦੇ।
ਬਹੁਤ ਵੱਡੀ ਝੋਟੀ ਆ ਵੀਰੇ, ਕੋਈ ਕਹਿਣ ਦੀ ਗੱਲ ਨਹੀਂ।
ਸਾਈਜ਼ ਦੋ ਦੰਦ ਆ ਵੀਰੇ ਪਿਓਰ, ਪੱਟ ਕੇ ਲੈ ਜੇ, ਚੈੱਕ ਕਰਕੇ ਲੈ ਜੇ।
ਤੇ ਦੰਦਾਂ ਦੋ ਦੰਦ ਆ ਗਈ ਇਹ ਵੀਰੇ, ਭਾਵੇਂ ਕੋਈ ਪੱਟ ਕੇ ਲੈ ਜੇ। ਆਹ ਦੇਖੋ ਥਾਣ ਲੇਵਾ ਕਰੋ ਚੈੱਕ। ਬਾਕੀ ਜਿਵੇਂ ਪਹਿਲਣਾ ਕੱਟੀ ਨਾ, ਤਾਂ ਤੋਂ ਚਗਾਠਾ ਚਗੂਠਾ ਦੇਖੋ ਬਰੀਕ ਪੂਰੀ, ਤੇ ਪਿੱਠ ਪੁੜੇ ਚੰਗੇ ਪਿੱਠ ਪੁੜੇ ਦੀ ਆ, ਠੀਕ ਆ ਜੀ। ਤੇ ਬਾਈ ਦਾ ਕਹਿਣਾ ਵੀ ਬੌਲੇ ਤੋਂ ਪੂਰੀ ਖਾਲੀ ਨਹੀਂ, ਥੋੜਾ ਬਹੁਤਾ ਤੜਕੇ ਵੀ ਛੱਡਿਆ ਵਾ, ਠੀਕ ਆ ਜੀ।
ਧੁੱਪੇ ਜੇ ਰੋਕ ਲੈ, ਧੁੱਪੇ ਰੋਕ ਲੈ।
ਆਹ ਦੇਖੋ ਜੀ, ਓਕੇ ਓਕੇ ਓਕੇ, ਆਹ ਦੇਖੋ। ਠੀਕ ਆ ਵੀਰੇ, ਥਾਣ ਲੇਵੇ ਦੀ ਪੂਰੀ ਪਲੇਅਰ ਆ।
ਡਿਜ਼ਾਈਨ ਲੱਗਿਆ ਕਾਹਨੂੰ, ਖੁੱਲੇ ਲੇਵੇ ਦੀ ਝੋਟੀ ਆ।
ਆਹ ਦੇਖੋ ਜੀ, ਚਲੋ ਜੀ। ਹਾਂ, ਆਹ ਤੁਸੀਂ ਜਿਹੜਾ ਵੀਰ ਮੂਹਰੇ ਤੋਰੀ ਜਾਂਦਾ ਨਾ, ਇਹਦੇ ਨਾਲ ਹਿਸਾਬ ਲਾ ਲਿਆ ਕਰੋ, ਬਾਕੀ ਦਾ ਖੋਲਣੀ ਤੋਂ ਹਿਸਾਬ ਲਾ ਲਿਆ ਕਰੋ ਵੀ ਕਿੱਡੀ ਕੀ ਝੋਟੀ ਉੱਚੀ ਆ, ਠੀਕ ਆ ਜੀ। ਤੇ ਬਾਕੀ ਦਾ ਆਪਾਂ ਪੂਰੀ ਕੋਸ਼ਿਸ਼ ਕਰੀਦੀ ਹੈ ਚੰਗੀ ਤਰ੍ਹਾਂ ਦਿਖਾਉਣ ਦੀ, ਠੀਕ ਆ ਜੀ। ਕੋਈ ਆਪਾਂ ਛੋਟੀ ਨੂੰ ਛੋਟੀ ਕਵਾਂਗੇ, ਵੱਡੀ ਨੂੰ ਵੱਡੀ ਕਵਾਂਗੇ, ਕਿਹਾ ਜਾਂਦਾ ਜਿਹੜੀ ਗੱਲ ਹੁੰਦੀ ਆ ਉਹਨੂੰ ਜ਼ਰੂਰ ਕਿਹਾ ਜਾਂਦਾ ਜੀ। ਆਹ ਦੇਖੋ ਜੀ ਥਾਣ ਲੇਵਾ, ਆਹ ਦੇਖੋ ਜੀ, ਓਕੇ ਜੀ, ਓਕੇ।
ਬਾਕੀ ਜਾਤ ਬੜੀ ਆ, ਸਿੰਗ ਚੈੱਕ ਕਰਾ ਦੇ, ਜਮਾ ਸਿੱਪੀ ਵਾਲਾ ਸਿੰਗ ਆ, ਦੇਖ ਪਿਓਰ।
ਆਹ ਦੇਖੋ, ਕਰੋ ਚੈੱਕ। ਛੱਡੋ ਵੀਰੇ ਬੱਚਾ ਇਹ ਥੱਲੇ।
ਛੱਡ ਪੁੱਤ ਬੱਚਾ,
ਤੇ ਬਾਕੀ ਦਾ ਗਾਂਹ ਨੂੰ ਜੇ ਦੋ ਦੰਦ ਦਾ ਬਹੁਤ ਵੱਡੀ ਝੋਟੀ ਬਣੂਗੀ ਹਨਾ ਵੀਰੇ।
ਮੈਂ ਕਹਿੰਦਾ ਲੇਖੀ ਕੋਈ ਨਹੀਂ ਬੂਟੇ, ਐਡਾ ਸਾਈਜ਼ ਬਲੂਨ ਨੂੰ ਲੱਗਦਾ ਨਹੀਂ ਅਗਲਾ।
ਠੀਕ ਆ, ਆਹ ਦੇਖੋ ਵੀਰੋ, ਆਹ ਦੇਖੋ ਜੀ, ਇੱਕ ਨੰਬਰ ਬੱਚਾ ਬੁੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ, ਤੇ ਚੱਟਦੀ ਚੁੱਟਦੀ ਪੂਰਾ ਬੰਨੋ ਜੀ, ਹੋਰ ਬੰਨੋ ਬੰਨੋ ਬੰਨੋ।
ਧਾਰ ਦੇ ਵੀਰੇ।
ਬੈਠ ਰਾਜ ਥੱਲੇ।
ਕੋਈ ਨਾ ਵੀਰੇ, ਬੜੀ ਨਜਾਇਜ਼ ਠੰਡੀ ਸੀ ਲੱਗ ਰਹੀ, ਇੱਕ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ।
ਆਹ ਦੇਖੋ ਜੀ, ਆਹ ਦੇਖੋ ਵੀਰੋ, ਧਾਰਾਂ ਧੁਰਾਂ ਦੇਖੋ, ਪੂਰੀ ਕਿਸੇ ਅਸਲੇ ਦੀ ਆ ਨਾ ਰਾਜ।
ਮੈਂ ਕਹਿੰਦਾ ਬਾਈ ਉਧਰਲੀ ਆ, ਪਰਸੋਂ ਕੱਲ ਆਈਆਂ ਨੇ, ਪਰਸੋਂ ਦੀ ਕੱਟੀ ਸੂਈ ਵੀ ਆ।
ਠੀਕ ਆ, ਬਾਕੀ ਦਾ ਮੋਹਰਾ ਨਸਲ ਚ ਆ ਗਈ ਹਨਾ।
ਹਾਂ ਹਾਂ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ ਲਾਈਨ ਚੋਂ ਆ ਵੀਰੇ।
ਹਾਂ, ਉੱਚੀ ਲੰਮੀ ਪੂਰੀ ਆ।
ਖਰੀ ਖੁਰੀ ਦਿਖਾ ਦੇ ਲੈ,
ਲੈ ਦਿਖਾਓ ਜੀ, ਆਹ ਦੇਖੋ ਪਸਮਾ ਦੇਖੋ।
ਥਣ ਤੋਂ ਦੇਖ ਝੋਟੀ ਨੇ ਕੱਢਿਆ, ਇਹ ਜਿਹਾ ਡਾਂਗਾਂ ਵਰਗੇ ਕੱਢਿਆ।
ਠੀਕ ਆ ਜੀ, ਓਕੇ ਓਕੇ, ਠੀਕ ਆ ਵੀਰੇ, ਚਲੋ। ਤੇ ਬਾਕੀ ਦਾ ਰਾਜ ਥਾਣ ਬਹੁਤ ਦੂਜਣ ਵਾਲਾ ਹਨਾ।
ਦੂਜਣਾ ਵਾਲਾ ਵੀਰੇ, ਦੂਜਣਾ ਵਾਲਾ।
ਹੂੰ, ਚਲੋ ਮਾਰੋ ਧਾਰਾਂ ਕਰਾਂ।
ਚਵਾਈ ਦੇਖੀ ਹਜੇ ਤੱਕ।
ਤੇ ਬਾਕੀ ਦਾ ਬਾਈ ਦੀਆਂ ਵੀਡੀਓ ਆਉਂਦੀਆਂ ਰਹਿਣੀਆਂ, ਕੋਈ ਇਹੋ ਜਿਹੀ ਗੱਲ ਨਹੀਂ, ਨਿੱਤ ਦੀ ਵੀਡੀਓ ਹੁੰਦੀ ਆ।
ਲੈ ਵੀਰੇ,
ਆਹ ਦੇਖੋ ਜੀ, ਥੱਲੇ ਤਾਂ ਨਲਕਾ ਹੀ ਆ, ਨਲਕਾ ਜਿਵੇਂ ਗੇੜ ਕੇ ਪਾਣੀ ਕੱਢ ਲਿਆ ਉਵੇਂ ਹੀ ਦੁੱਧ ਨਿਕਲਦਾ ਜੀ। ਆਹ ਦੇਖੋ
ਮੱਛੀ ਮੋਟਰ ਵਰਗੀ ਚਵਾਈ ਆ ਵੀਰੇ, ਪੰਜ ਸਾਲਾਂ ਦਾ ਜਵਾਕ ਚੋਈ ਜਾਵੇ ਕੱਟੀ ਨਹੀਂ ਔਲ ਫੋਲ ਕਰਦੀਆਂ, ਪਹਿਲੇ ਡੰਗ ਵੀ ਨਹੀਂ ਕਰੀ।
ਮਗਰ ਲੈ ਚੋ। ਓਕੇ ਓਕੇ, ਸੀਲ ਬਹੁਤ ਆ ਹਨਾ ਰਾਜ।
ਲੈ ਬਾਲਟੀ ਧਰ ਕੇ ਵੀਰੇ ਜਿਵੇਂ ਮਰਜ਼ੀ ਚੋਵੇ ਅਗਲਾ। ਲੈ ਚਵਾਈ ਗੰਨੇ ਵਰਗੀ ਬੋਲੀ ਲੱਗੀ ਹੋਈ ਆ, ਚੋਣ ਜਾਣ ਦਾ ਤਾਂ ਕੋਈ ਅੰਤ ਹੀ ਨਹੀਂ।
ਠੀਕ ਆ ਵੀਰੇ, ਓਕੇ, ਬਸ ਬਾਹਲਾ ਕਾਹਨੂੰ ਡੋਲਣਾ ਵੀਰੇ। ਠੀਕ ਠੀਕ ਆ ਵੀਰੇ। ਤੇ ਰਾਜ ਹੁਣ ਇਹ ਥੱਲੇ ਅੱਠ ਨੌ ਕਿਲੋ ਬੋਲਾ ਹਨਾ ਰੈਡੀ ਆ, ਮਗਰ ਕੱਟ।
ਰੈਡੀ ਆ ਵੀਰੇ, ਨੌ ਤਾਂ ਖੁੱਲੇ ਹੀ ਆ, ਹੋਵੇ ਦਸ ਹੋਵੇ, ਆਪਾਂ ਨੌ ਕਹਿ ਕੇ ਦੇਵਾਂਗੇ ਬਾਈ ਯਾਰ।
ਓਕੇ, ਵੱਡੇ ਸਾਈਜ਼ ਦੀ ਆ ਵੀਰੇ। ਬਾਕੀ ਦਾ ਵੀਰੇ ਵੱਡੇ ਸਾਈਜ਼ ਦੀ ਆ, ਠੀਕ ਆ, ਵੱਡੇ ਸਾਈਜ਼।
ਬਾਕੀ ਤਾਜੀ ਆ, ਤਾਜੀ ਜਾਤ ਕੁਆਲਟੀ ਨਹੀਂ ਦੁੱਧ ਕੱਢ ਦੀਆਂ, ਤੂੰ ਪਿੱਠ ਪੁੜਾ ਤੇ ਜਾਤ ਹੀ ਦੁੱਧ ਕੱਢੂ। ਹੁਣ ਤੀਜਾ ਦਿਨ ਸੂਈ ਨੂੰ ਹੋਇਆ ਹਜੇ।
ਆਹ ਦੇਖੋ ਜੀ, ਆਹ ਦੇਖੋ ਤੁਸੀਂ ਪਿੱਠ ਪੂਰਾ ਦੇਖੋ,
ਸਾਈਜ਼ ਆ, ਪਿੱਠ ਚੈੱਕ ਕਰਾ ਦੇ ਕੱਟੀ ਨੂੰ ਕਿੰਨੀ ਲੱਗੀ ਆ। ਲੈ ਅਗਲਾ ਕਹਿਣ ਦੀਆਂ ਗੱਲਾਂ ਨਹੀਂ, ਰੰਗ ਡਿਜ਼ਾਈਨ
ਆਹ ਦੇਖੋ ਪਿੱਠ ਤੇ ਥਾਣ ਮੂਹਰੋਂ ਵੀ ਲੇਵਾ ਗਾਂਹ ਨੂੰ ਬਹੁਤ ਪਿਆ ਹਨਾ।
ਹਾਂ ਓਨੀ ਮਗਰ ਨੂੰ ਓਨੀ ਮੂਹਰ ਨੂੰ ਆ ਵੀਰੇ।
ਤੇ ਰਾਜ ਕਿੰਨੇ ਪੈਸੇ ਇਹਦੇ?
ਇਹਦਾ ਵੀਰੇ ਲੈਣ ਦੇਣ ਜਾਂ ਇੱਕ ਸਤਾਰਾਂ,
ਤੇ ਮਾਨਤਾਨ ਹੋ ਜੂ?
ਮੌਕੇ ਤੇ ਮਾਨਤਾਨ ਕਰ ਦਿਆਂਗੇ ਵੀਰੇ।
ਓਕੇ ਵੀਰੇ, ਪਹਿਲੇ ਨੰਬਰ।
ਹਰੀ ਆ ਝੋਟੀ, ਕੱਦ ਵਾਲੀ ਆ, ਤੇਰਾਂ ਕਿਲੋ ਦੁੱਧ ਮੰਨ ਕੇ ਲੈ ਜੇ।
ਓਕੇ ਓਕੇ ਓਕੇ, ਠੀਕ ਆ ਵੀਰੇ।
ਆਪਾਂ ਪੰਦਰਾਂ ਨਹੀਂ ਕਹਿੰਦੇ, ਸੋਲਾਂ ਨਹੀਂ ਕਹਿੰਦੇ, ਪਲੂਣ ਕੱਟੀ ਤੇਰਾਂ ਕਿਲੋ ਦੁੱਧ ਖਰਾ ਦੇ ਦੂ।
ਇੱਕ ਦਿਸੀ ਜਾਂਦੇ ਤੇ ਇੱਕ ਸਤਾਰਾਂ ਚ ਮਾਨਤਾਨ ਹੋ ਜੂ ਹਨਾ।
ਥਣ ਥੁਣ ਦੇ ਕਹੇ ਜੀ ਬਿੱਥੀ ਤੇ ਮਾਨਤਾਨ ਕਰਦੇ ਆਂ। ਲੰਮੀ ਲੰਜੀ ਪਿਓਰ ਮੋਹਰਾ।
ਆ ਜਾਓ ਵੀਰੇ, ਹੁਣ ਦੋ ਨੰਬਰ ਦੀ ਗੱਲ ਕਰ ਲਈਏ।
ਹਾਂ ਆ ਬੱਚਾ ਸਿੱਧਾ ਕਰ ਪੁੱਤੇ ਦਾ।
ਐ ਨਾ ਕਿ ਉਹ ਐ ਨਾ ਕਿ ਉਹ ਵੀਰੇ ਵੀ ਪੈਸੇ ਮੰਗੀ ਜਾਂਦਾ, ਜਿਹੜੀ ਥੋੜੇ ਮੁੱਲ ਵਾਲੀ ਉਹ ਤੁਹਾਨੂੰ ਉਹ ਵੀ ਦਿਖਾਉਣੇ ਆ, ਠੀਕ ਆ ਨਾ ਰਾਜ ਹਨਾ।
ਹਾਂ ਜਿਹੜੀ ਜਿਹੇ ਜੀ ਹੈਗੀ ਆ ਉਹੋ ਜੀ ਦਿਖਾਵਾਂਗੇ ਵੀਰੇ।
ਇਹਨੂੰ ਕਿੰਨੇ ਦਿਨ ਹੋ ਗਏ ਰਾਜ ਸੂਈ ਨੂੰ?
ਐ ਨੂੰ ਕਰ ਐ।
ਕਿੰਨੇ ਦਿਨ ਹੋ ਗਏ ਰਾਜ ਸੂਈ ਨੂੰ?
ਇਹਨੂੰ ਅੱਜ ਵੀਰੇ ਛੇਵਾਂ ਦੇਣਾ,
ਤੇ ਕਿੰਨਾ ਬੋਲਾ ਰੈਡੀ ਆ ਜਮਾ?
ਇਹਦੇ ਥੱਲੇ ਨੌ ਤੋਂ ਬਾਹਰ ਹੋਊ ਬਈ ਹੁਣ।
ਨੌ ਤੋਂ ਬਾਹਰ।
ਹਾਂ ਇਹ ਗਿਆਰਾਂ ਦਸ ਗਿਆਰਾਂ ਕਿਲੋ ਖੁੱਲਾ ਦੁੱਧ ਝੋਟੀ ਦੇ ਦੂਗੀ।
ਓਕੇ, ਖੋਲੀ ਰਾਜੂ, ਤੋੜ ਕੇ ਦਿਖਾਈਏ।
ਹਾਂ ਤੋੜ ਦੇ ਪੁੱਤ।
ਆ ਸਿੰਘ ਸੁੰਗ ਕਰੋ ਚੈੱਕ, ਬੱਚਾ ਮਗਰ ਮੇਲ ਕਾਪ ਕੱਟਾ ਆ ਗਿਆ। ਥਾਣ ਮੈਂ ਤੁਹਾਨੂੰ ਕਰਾਵਾਂ ਚੈੱਕ। ਆ ਦੇਖੋ ਜੀ, ਬਾਕੀ ਦੀ ਗੱਲ ਬੌਲਾ ਬਾਈ ਦਾ ਇਹ ਥੱਲੇ ਵੀ ਥੋੜਾ ਬਹੁਤਾ ਛੱਡਿਆ ਵਾ, ਠੀਕ ਆ ਜੀ, ਵੀ ਹਵਾ ਹਵਾ ਚੜ ਜੀ।
ਉਹ ਫਿਰ ਆਏ ਆ ਵੀਰੇ, ਤੜਕੇ ਵੀਡੀਓ ਪਾਉਣੀ ਹੁੰਦੀ ਆ, ਦਿਖਾਉਣਾ ਪੈਂਦਾ ਸਾਰਾ ਕੁਝ ਹਨਾ।
ਓਕੇ ਓਕੇ, ਹਾਂ ਦਿਖਾਉਣਾ ਪੈਂਦਾ। ਬਾਕੀ ਦੀ ਗੱਲ ਚੰਗੀ ਆ ਸਾਰੀ ਹਨਾ, ਥਾਣ ਥੁਣ ਬਹੁਤ ਚੰਗਾ।
ਪੂਰੀ ਪੂਰੀ ਡਿਜ਼ਾਈਨਦਾਰ ਆ ਵੀਰੇ।
ਇਹ ਵੀ ਰਾਜ ਦੋ ਦੰਦ ਹੀ ਆ।
ਇਹ ਵੀ ਦੋ ਦੰਦ ਦੀ ਆ ਵੀਰੇ, ਦਿਖਾ ਦੇ ਨੇੜੋਂ ਰਾਜੂ।
ਠੀਕ ਆ, ਰੋਕ ਲਈ ਮਾੜੀ ਜੀ।
ਰੋਕ ਲਈ, ਬਾਹਰੇ ਰੋਕ ਲਈ, ਨਹੀਂ
ਆਹ ਦੇਖੋ ਜੀ, ਓਕੇ ਵੀਰੇ, ਚੱਲ ਲੈ ਚੱਲ।
ਬਾਹਰੋਂ ਰੋਕ। ਚੱਲ ਚੱਲ ਪੁੱਤ, ਬਰੀਕ ਝੋਟੀ ਆ ਪੂਰੇ ਪੂਰੀ, ਥਣ ਦੂਜਣਾ ਵਰਗਾ ਲੱਗਿਆ ਹੋਇਆ।
ਤੇ ਬਾਕੀ ਦਾ ਚੰਗੀ ਆ, ਖਰੀ ਆ ਹਨਾ ਪੂਰੀ। ਓਕੇ ਠੀਕ ਆ ਵੀਰੇ, ਓਕੇ ਵੀਰੇ। ਆਹ ਦੇਖੋ ਜੀ, ਕਰੋ ਚੈੱਕ, ਪੂਰੀ ਚੰਗੀ ਆ। ਬਾਕੀ ਦਾ ਥਾਣ ਦੂਰਾ ਲੱਗਿਆ ਹਨਾ।
ਆਹ ਦੇਖੋ, ਨੇੜੇ ਤੋਂ ਕਰੋ ਚੈੱਕ। ਲੈ ਚੱਲ ਰਾਜੂ। ਤੇ ਦੋ ਝੋਟੀਆਂ ਸੀ, ਦੂਜੀ ਤੁਹਾਨੂੰ ਦਿਖਾ ਰਹੇ ਆ, ਪਹਿਲੇ ਨੰਬਰ ਵਾਲੀ ਦਿਖਾ ਦੇ।
ਸਿੰਘ ਸੁੰਗ ਬਹੁਤ ਸੋਹਣਾ ਲੱਗਿਆ ਲੈ।
ਸਿੰਘ ਸੁੰਗ ਬਾਕੀ ਦਾ ਸਾਈਜ਼ ਸੂਜ ਦਾ ਤੁਸੀਂ ਖੁਰਣੀ ਨਾਲ ਹਿਸਾਬ ਲਾ ਲਿਆ ਕਰੋ, ਠੀਕ ਹੈ ਜੀ। ਤੇ ਕੈਮਰੇ 'ਚ ਕਈ ਵਾਰੀ ਨਹੀਂ ਵੀ ਪਤਾ ਲੱਗਦਾ।
ਹੁਣ ਦਿਖਾ ਦੇ, ਹੁਣ ਲੇਵਾ ਪੂਛ ਫੜ ਕੇ ਦਿਖਾ ਦੇ।
ਆਹ ਦੇਖੋ, ਆਹ ਦੇਖੋ, ਆਹ ਦੇਖੋ ਜੀ, ਥਣ ਲੇਵਾ ਇੱਕ ਨੂੰ।
ਕੱਲਾ ਕੱਲਾ ਥਣ ਹੋਊ ਤੇ ਖਰੀ ਝੋਟੀ ਆ, ਗਿਆਰਾਂ ਕਿਲੋ ਦੁੱਧ ਦੇ ਦੂ ਵੀਰੇ ਖਰਾ।
ਠੀਕ ਆ, ਛੱਡੋ ਬੱਚਾ।
ਬੱਚਾ ਹਟ ਦੇ ਪੁੱਤ, ਚੈੱਕ ਕਰਾ ਦੇ।
ਤੇ ਬਾਕੀ ਦਾ ਰਾਜ ਪਸ਼ੂ ਤੇਰੇ ਐਵੇਂ ਕਹਿ ਦਈਏ ਲਾਂਭਾ ਤਾਂ ਨਹੀਂ ਆਪਾਂ ਨੂੰ ਕਿਸੇ ਨੇ ਦਿੱਤਾ।
ਬਾਈ ਜਾਨਵਰ ਖਰੇ ਹੁੰਦੇ ਆ ਯਾਰ।
ਹਾਂ, ਤੇ ਬਾਕੀ ਦੀ ਗੱਲ ਵੀਰੇ ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਤਸੱਲੀ ਤੁਸੀਂ ਕਰ ਲਿਆ ਕਰੋ। ਤੇ ਬਾਕੀ ਦਾ ਜੇ ਆਨਲਾਈਨ ਵੀ ਕੋਈ ਭੇਜਦਾ ਬਾਈ, ਆਪਾਂ ਨੂੰ ਕਿਸੇ ਨੇ ਲਾਂਭਾ ਨਹੀਂ ਦਿੱਤਾ। ਤੇ ਜੇ ਆਪਾਂ ਕੋਲੇ ਆ ਕੇ ਵੀ ਲਾਂਭਾ ਦੇਈ ਚੱਲੀਏ, ਉਹਦਾ ਵੀ ਕੋਈ ਫਾਇਦਾ ਨਹੀਂ, ਹਨਾ ਰਾਜ?
ਨਾ ਨਾ, ਉਹੀ ਗੱਲ ਹੀ ਨਹੀਂ ਵੀਰੇ ਆਪਾਂ ਕਰਦੇ।
ਹਾਂ ਨਹੀਂ ਠੀਕ ਆ, ਦੇਖੋ ਵੀਰੇ ਬੱਚ ਠੀਕ ਆ, ਓਕੇ ਵੀਰੇ,
ਆਪਣੇ ਕੋਲ ਦਸ ਮਈਆਂ ਨੇ ਅੱਜ, ਪਾਈ ਆਪਾਂ ਦੁੱਧ ਵੀ ਆ, ਜਿਹੜੀਆਂ ਅਗਲੇ ਦੇ ਵੀ ਦਿਮਾਗ ਚ ਆਉਣ, ਸਮਝ ਚ ਆਉਣ, ਤਾਜੀ ਜਮਾਂ ਸੂਈਆਂ ਹੋਈਆਂ ਕੱਟੀਆਂ ਇਹ।
ਠੀਕ ਆ। ਇਹਦਾ ਨਹੀਂ ਆਪਾਂ ਹਨਾ ਕਿਹਾ ਦੁੱਧ ਵੀ ਇੰਨਾ ਦੇ ਦੂ, ਦਸ ਤੋਂ ਗਿਆਰਾਂ ਕਿਲੋ ਦੁੱਧ ਇਹਨੇ ਦੇ ਦੇਣਾ।
ਦਸ ਤੋਂ ਗਿਆਰਾਂ ਦੇ ਦੇਣਾ ਮੈਂ, ਕੋਈ ਚੌਦਾਂ ਨਹੀਂ ਕਹਿੰਦੇ, ਤੇਰਾਂ ਨਹੀਂ ਕਹਿੰਦੇ ਬਾਈ।
ਠੀਕ ਆ ਵੀਰੇ, ਠੀਕ ਆ, ਠੀਕ ਆ, ਠੀਕ ਆ।
ਉਹ ਵੱਡੀ ਆ ਝੋਟੀ, ਉਹ ਤੇਰਾਂ ਦੇ ਦੂ।
ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਬੰਨ ਪੁੱਤ ਬੱਚਾ ਹੋਏ ਰਾਜੂ। ਰਾਜ ਮਾਰੀ ਧਾਰਾਂ, ਵੀਡੀਓ ਲੰਮੀ ਹੋਈ ਜਾਂਦੀ ਆਪਣੀ।
ਨਾ ਨਾ, ਕੋਈ ਨਾ ਵੀਰੇ।
ਆ ਲਓ ਕਰੋ ਜੀ ਚੈੱਕ, ਮੜਾ ਛੱਡ ਦੀ ਪਸਮਾ ਕਰਾ ਦਈਏ ਚੈੱਕ। ਆ ਦੇਖੋ, ਠੀਕ ਆ ਵੀਰੇ, ਮਾਰ ਧਾਰਾਂ।
ਲੈ ਵੀਰੇ,
ਤੇ ਬਾਕੀ ਦਾ ਵੀਰੇ ਦੁੱਧ ਤਾਂ ਕੋਈ ਪਸ਼ੂ ਹੁੰਦਾ ਜਿਹੜਾ ਨਹੀਂ ਦਿੰਦਾ ਹਨਾ, ਤੇ ਸੇਵਾ ਦਾ ਹੁੰਦਾਗਾ ਹਨਾ ਦੁੱਧ ਤਾਂ। ਜੇ ਆਪਾਂ ਸੇਵਾ ਕਰਾਂਗੇ ਦੁੱਧ ਲੈ ਲਾਂਗੇ।
ਬਾਹਲੀ ਖਰੀ ਆ ਵੀਰੇ। ਲੈ ਚਵਾਈ ਦੇਖ ਕਿੰਨੀ ਮੋਟੀ ਧਾਰ ਉਂਗਲ ਦੀ।
ਓਕੇ ਓਕੇ, ਠੀਕ ਆ ਵੀਰੇ, ਠੀਕ ਆ ਜੀ, ਠੀਕ ਆ, ਠੀਕ ਆ, ਓਕੇ ਓਕੇ।
ਅਗਲਾ ਕਹੂਗਾ ਵੀ ਹਾਂ ਠੀਕ ਆ। ਲੈ ਬੂਟੇ ਦਿਖਾ ਦੇ ਕੋਲੇ ਆ ਕੇ ਬਾਈ।
ਆ ਲਓ, ਆ ਦੇਖੋ ਜੀ, ਓਕੇ ਓਕੇ ਵੀਰੇ। ਥੱਲੇ ਉਹਦਾ ਮੱਛੀ ਮੋਟਰ ਹੀ ਆ ਹਨਾ,
ਮੈਂ ਕਹਿੰਦਾ ਚਾਹੀਦੀ ਹੱਥ ਵੀ ਨਾ ਲਾਵੇ ਅਗਲਾ, ਆਨਲਾਈਨ ਮੰਗਾ ਲੇ ਯਾਰ।
ਵਿੱਚ ਬਾਈ ਕਹਿ ਦੇਣਗੇ ਵੀ ਮੱਛੀ ਮੋਟਰ ਕਹੀ ਜਾਂਦਾ ਗਾ, ਜੇ ਜਿਹੜੀ ਚੀਜ਼ ਹੁੰਦੀ ਆ ਉਹਨੂੰ ਕਿਹਾ ਹੀ ਜਾਂਦੀ ਆ ਹਨਾ, ਜਿਹੜੀ ਚੰਗੀ ਚਵਾਈ ਹੁੰਦੀ ਆ।
ਹਾਂ ਲੈ ਧਾਰਾਂ ਦੇਖ ਕੇ ਇਹੋ ਜਿਹੀਆਂ ਜਾਂਦੀਆਂ, ਐ ਨਹੀਂ ਕੋਈ ਗੱਲ।
ਓਕੇ ਓਕੇ,
ਚੋਣ ਚਾਣ ਇੱਕ ਨੰਬਰ ਲੈ, ਖਰੀ ਸਿਉਣੇ ਦਾ ਰੁਪਈਆ।
ਠੀਕ ਆ ਵੀਰੇ, ਓਕੇ ਵੀਰੇ, ਓਕੇ। ਫਿਰ ਆ ਜਾ ਪੈਸੇ ਕਿੰਨੇ ਲਾਵਾਂਗੇ ਇਹਦੇ ਜਮਾ ਜਾਇਜ਼ ਜੇ,
ਇਹਦਾ ਲੈ ਇਹਦਾ ਵੀਰੇ ਲੈਣ ਦੇਣ ਜਾਂ ਪਚਾਸੀ ਆ, ਬਾਕੀ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਮਾਨ ਤਾਨ ਹੋ ਜਾ। ਠੀਕ ਆ,
ਝੋਟੀ ਖਰੀ ਆ, ਗਿਆਰਾਂ ਕਿਲੋ ਦੁੱਧ ਮੰਨ ਕੇ ਅਗਲਾ ਲੈ ਜੇ।
ਠੀਕ ਆ,
ਦਿਖਾ ਦੇ, ਚੈੱਕ ਕਰਾ ਦੇ ਦੁਬਾਰੇ ਨਿੱਕਰੀ ਕਿੰਨੀ ਆ।
ਹਲਾਈ ਮੜੀ। ਆ ਦੇਖੋ ਜੀ ਥੱਲਿਓਂ ਕਿਵੇਂ ਨਿਕਲੀ ਆ ਹੁਣ ਪਸਮੀ।
ਲੈ ਕਿੰਨਾ ਲੇਵਾ ਝੋਟੀ ਨੂੰ ਹੈ।
ਓਕੇ, ਤੇ ਰਾਜ ਨੰਬਰ ਬੋਲੀ।
ਨੰਬਰ ਵੀਰੇ ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ।
ਠੀਕ ਆ, ਦੋ ਝੋਟੀਆਂ ਹੀ ਦੋਨੇ ਤੁਹਾਨੂੰ ਦਿਖਾਤੀਆਂ, ਰੇਟ ਜਿਹੜੇ ਹੋਏ ਇਹਨਾਂ 'ਚ ਮਾਨਤਾਨ ਹੋ ਜਾਣਾ। ਤੇ ਬਾਕੀ ਦਾ ਵੀਰੇ ਤੁਸੀਂ ਪੇਮੈਂਟ ਲਾਉਣੀ ਹੁੰਦੀ ਆ ਤਸੱਲੀ ਕਰ ਲਿਆ ਕਰੋ। ਤੇ ਬਾਕੀ ਦਾ ਬਾਈ ਨਾਲ ਤੁਸੀਂ ਨੰਬਰ ਲਾ ਕੇ ਕਰਨੀ ਹੈ ਜਿਹੜੀ ਗੱਲ, ਉਹ ਨੰਬਰ ਲਾ ਕੇ ਕਰਨੀ ਹੈ, ਠੀਕ ਆ ਹਨਾ ਰਾਜ?
ਹਾਂ ਨੰਬਰ ਉਹ ਲਾਵੇ ਜਿਹਨੇ ਲੈਣੀ ਹੁੰਦੀ ਆ। ਵਿੱਚ ਪਤਾ ਕੀ ਆ, ਹੁਣ ਸਾਰਾ ਕੁਝ ਇਹ ਚ ਪਾਤਾ ਆਪਾਂ ਵੀ ਆਹ ਇਲਾਕੇ ਦੀ ਆਹ ਗੱਲਬਾਤ ਆ, ਇੰਨਾ ਦੁੱਧ ਆ, ਇੰਨੇ ਦਿਨਾਂ ਦੀ ਸੂਈ ਵੀ ਆ, ਹਨਾ, ਸਾਰਾ ਕੁਝ ਦੱਸਤਾ।
ਇਹ ਤਾਂ ਤੁਹਾਡੀ ਗੱਲ ਸੇ। ਹਾਂਜੀ ਹਾਂਜੀ ਹਾਂਜੀ, ਰੇਟ ਪਾਤਾ, ਸਭ ਕੁਝ ਪਾਤਾ। ਹੂੰ ਹੂੰ
ਵਿੱਚ ਵੀਰਾਂ ਦੇ ਪਤਾ ਕੀ ਆ, ਗੁੱਸਾ ਨਾ ਕਰਨ ਬਾਈ ਵੀ ਐਂ ਕਹਿੰਦਾ ਗਾ ਵੀ ਜਾਣੀ ਕਿ ਇਹ ਹੋ ਜਾਂਦਾ ਵੀ ਉਹੀ ਲਾਵੇ, ਟਾਈਮ ਖਰਾਬ ਕਰਨ ਦਾ ਕੋਈ ਫਾਇਦਾ ਨਹੀਂ ਹਨਾ, ਜਿਹਨੇ ਲੈਣੀ ਹੁੰਦੀ ਆ।
ਹੂੰ ਨਹੀਂ ਨਹੀਂ ਠੀਕ ਆ। ਹੂੰ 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 ਠੀਕ ਆ,
ਰੇਟ ਪਾਤਾ, ਉਹ ਚੋਂ ਜੇ ਕੋਈ ਫਿੱਟ ਆ ਤਾਂ ਉਹ ਜਿਹੇ ਹਿਸਾਬ ਨਾਲ ਮਾਨਤਾਨ ਕਰਾ ਕੇ ਬੰਦਾ ਲੈ ਸਕਦਾ।
ਓ ਓਕੇ ਓਕੇ ਵੀਰੇ,
ਐਂ ਕਈ ਵਾਰੀ ਨਾ ਬੰਦੇ ਬੰਦੇ ਅਗਲਾ ਫੋਨ ਲਾਈ ਜਾਂਦਾ, ਐਵੇਂ ਪੁੱਛੀ ਜਾਂਦਾ, ਸਾਰਾ ਕੁਝ ਪਾਇਆ ਹੁੰਦਾ ਜਾਣੀ ਕਿ ਇਹ 'ਚ ਹਨਾ।
ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ ਵੀਰੇ, ਸਾਰੇ ਵੀਰਾਂ ਠੀਕ ਆ ਜੀ।
ਹਾਂ ਜਾਨਵਰ ਖਰੇ ਆ, ਝੋਟੀਆਂ ਦੁੱਧ ਵਾਲੀਆਂ, ਆਨਲਾਈਨ ਮੰਗਾ ਸਕਦਾ ਅਗਲਾ, ਪਹੁੰਚ ਵੀ ਕਰਦੇ ਆ ਘਰੇ ਗੱਡੀ ਤੇ, ਠੀਕ ਆ।
ਓਕੇ ਵੀਰੇ, ਓਕੇ ਵੀਰੇ, ਠੀਕ ਆ ਜੀ,
ਫੁੱਲ ਜ਼ਿੰਮੇਵਾਰੀ ਹੋਊ ਭਾਰ ਦੀ, ਹੋਰ ਸਾਰੇ ਕਾਸੇ ਦੀ, ਖਾਣ ਪੀਣ ਦੀ, ਗੁੜ ਖੰਡ ਸਭ ਕੁਝ ਖਾਂਦੀਆਂ ਪੂਰਾ।
ਠੀਕ ਆ ਵੀਰੇ, ਠੀਕ ਆ ਵੀਰੇ।
ਹਾਂਜੀ।
ਤੇ ਦੋ ਝੋਟੀਆਂ ਹੀ ਦੋਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।